Four by four.
ਇੱਥੇ ਐਂ ਪਤਾ ਲੱਗ ਜਾਂਦਾ ਹੈ।
ਆ।
ਜ਼ਿਲ੍ਹਾ ਮੋਗਾ, ਮੋਗੇ ਦੇ ਵਿੱਚ ਜਿਹੜੀਆਂ ਅਸੀਂ ਬਾਹਰ ਵਿਦੇਸ਼ਾਂ ਦੇ ਵਿੱਚ ਤੁਸੀਂ ਕੋਈ ਵੀ ਚੀਜ਼ ਵਧੀਆ ਵਧੀਆ ਸਾਡੇ ਬੱਚੇ ਪਸੰਦ ਕਰਦੇ ਨੇ, ਉਹ ਤੁਸੀਂ ਸਾਰੀ ਅੱਜ ਮੋਗੇ ਸ਼ਹਿਰ ਦੇ ਵਿੱਚੋਂ ਤੁਹਾਡੇ ਬੱਚੇ ਬਹੁਤ ਈਜੀ ਢੰਗ ਦੇ ਨਾਲ ਇੱਥੋਂ ਖਾ ਸਕਦੇ ਨੇ। ਕਈ ਵਾਰੀ ਸਾਡੇ ਬੱਚੇ ਕੀ ਕਰਦੇ ਨੇ ਕਿ ਇਹ ਚੀਜ਼ ਸਾਡੀ ਇੱਥੋਂ ਮਿਲਦੀ ਨਹੀਂ। ਹਾਂਜੀ, ਤੇ ਆਹ ਦੇਖੋ, ਸਾਰਾ ਕੁਝ ਤੁਹਾਨੂੰ ਇੱਥੋਂ ਮਿਲੇਗਾ, ਬਰਗਰ ਕਿੰਗ। ਹਾਂਜੀ।
ਦੇਸੀ ਘਿਓ ਚ ਬਣਾਉਂਦੇ ਨੇ ਸਾਰੇ ਚੀਜ਼। ਨਾਲੇ ਇੰਨੀ ਕੋਸਟਲੀ ਨਹੀਂ, ਉੱਥੇ ਆਪਾਂ ਖਾਧਾ ਦੋ ਹਜ਼ਾਰ।
ਇੱਥੇ ਅੱਗ ਲੱਗਾ।
ਸਵਾਦ ਹੈ ਨਾ?
ਹੂੰ।
ਨਿੰਬੂ ਨਿਚੋੜ ਲਾ।
ਇਹ ਕਿੱਥੇ ਨਿਚੋੜੀ ਦਾ? ਉੱਪਰ।
ਹੂੰ।
ਉੱਪਰ, ਹਾਂ।
ਆ ਸਵਾਦ ਹੈ ਨੀ।
ਮੇਰੀ ਵੀ ਸਵਾਦ ਆ। ਆ ਠੰਡੀ ਹੋ ਗਈ।